ਔਰ ਇਹ ਜਿਹੜੀ ਅੱਜ ਦੀ ਚੋਣ ਹੋਈ ਹੈ ਇਹ ਦਿੱਲੀ ਦੇ ਵਿੱਚ ਨਹੀਂ ਦੁਨੀਆ ਦੇ ਵਿੱਚ ਆਪਣੀ ਇੱਕ ਮਿਸਾਲ ਰੱਖਣ ਵਾਲੀ ਹੈ ਕਿ ਇੰਦੀ ਵੱਡੀ ਜਿਹੜਾ ਮੰਡਟ ਮਿਲਣਾ ਇੱਕ ਪਾਸੇ ਵੱਲ ਸਾਰੇ ਮੈਂਬਰ ਖੜੇ ਹੋ ਕੇ ਚੋਣ ਕਰਨੀ ਔਰ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਜਿੱਥੇ ਤੱਕ ਵੀ ਅਸੀਂ ਸੇਵਾ ਕਰਾਂਗੇ ਹਮੇਸ਼ਾ ਇਸ ਗੱਲ ਨੂੰ ਮੁੱਦੇ ਨੂੰ ਉੱਪਰ ਰੱਖ ਕੇ ਚੱਲਾਂਗੇ ਕਿ ਜਿਹੜਾ ਸਾਡੀ ਸਭ ਤੋਂ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ ਆਪਣੇ ਧਰਮ ਦੇ ਪ੍ਰਚਾਰ ਪ੍ਰਸਾਰ ਦੀ ਉਹਨੂੰ ਅੱਗੇ ਲੈ ਕੇ ਚੱਲਾਂਗੇ ਦੀ ਸ਼ਹਾਦਤ ਜਿਹੜੇ ਕਰਕਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਕਿਉਂਕਿ ਉਹ ਉਹ ਸ਼ਤਾਬਦੀ ਹੈ ਇਹ ਸ਼ਹਾਦਤ ਹੈ ਜਿਨੇ ਦੂਸਰੇ ਧਰਮ ਲਈ ਦਿੱਤੀ ਗਈ ਹੋਏ ਔਰ ਇਹ ایسی ਮਿਸਾਲ ਦੁਨੀਆ ਚ ਕੋਈ ਨਹੀਂ ਹੈ ਸੋ ਸਾਡਾ ਬੜਾ ਸਭ ਤੋਂ ਬੇਸਿਕ ਜ਼ਿੰਮੇਵਾਰੀ ਹੈ ਬੰਦੀ ਹੈ ਕਿ ਅਸੀਂ ਇਹਨੂੰ ਹਰ ਘਰ ਤੱਕ ਪਹੁੰਚਾਈਓ ਭਾਵੇਂ ਕਿਸੇ ਵੀ ਧਰਮ ਦਾ ਹੋਵੇ ਅਕਾਲੀ ਦਲ ਬਾਦਲ ਨੇ ਇਸ ਚੁਣਾਵ ਦਾ ਬਾਈਕਾਟ ਕੀਤਾ ਹੈ ਕਿਸ ਤਰੀਕੇ ਨਾਲ ਦੇਖੋ ਮੈਂ ਪਹਿਲੇ ਵੀ ਕਹਾਂ ਸੀ ਇਹ ਬਾਈਕਾਟ ਨਹੀਂ ਹੈ ਇਹ ਉਹਨਾਂ ਦੀ ਜਿਹੜੀ ਐ ਐਬਿਲਿਟੀ ਨਹੀਂ ਸੀ ਇਲੈਕਸ਼ਨ ਲੜਨ ਦੀ ਐ ਸਮਝ ਲੈਣਾ ਚਾਹੀਦਾ ਕਿ ਜਿਹੜਾ ਬੰਦਾ ਢੀਂਗਾ ਮਾਰਦਾ ਸੀ ਕਿ ਅੱਜ ਲੁਧਿਆਣੇ ਵਿੱਚ ਮੇਰਾ ਪਰਿਵਾਰ ਹੈ ਲੁਧਿਆਣੇ ਵਿੱਚ ਮੇਰਾ ਕਾਲਜ ਹੈ ਲੁਧਿਆਣੇ ਵਿੱਚ ਮੈਂ ਮਾ ਲੁਧਿਆਣੇ ਦੀ ਬਾਈ ਇਲੈਕਸ਼ਨ ਤੇ ਕੀ ਹਾਲ ਕਰਕੇ ਆਏ ਐ ਮੈਂ ਅੱਜ ਵੀ ਅਗਰ ਸਦਾ ਸੁਭੀ ਸਿੰਘ ਬਾਦਲ ਨੂੰ ਸਮਝ ਨਹੀਂ ਆਂਦੀ ਤਾਂ ਮੈਂ ਸਮਝਦਾ ਫਿਰ ਗੁਰੂ ਹੀ ਰੱਖਦਾ ਕੋਗੇ ਸੰਗਤਾਂ ਨੂੰ ਤੇ ਕਿਵੇਂ ਜ਼ਿੰਮੇਵਾਰੀ ਦੁਬਾਰਾ ਤੋਂ ਨਿਭਾਈ ਜਾਏਗੀ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਅਕਾਲਪੁਰਖ ਦਾ ਔਰ ਦਿੱਲੀ ਦੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਕਰਦਾ ਸ਼ੁਕਰ ਕਰਦਾ ਕਿ ਇਸ ਲਾਇਕ ਸਮਝਿਆ ਔਰ ਮੈਂ ਖਾਸ ਤੌਰ ਤੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ ਜਿਨ੍ਹਾਂ ਨੂੰ ਸੰਗਤ ਨੇ ਚੁਣ ਕੇ ਭੇਜਿਆ ਇਹਨਾਂ ਦੀ ਸਾਰਿਆਂ ਦੀ ਅਥਾਹ ਮਿਹਨਤਾਂ ਇਹਨਾਂ ਦੀ ਯੂਨਿਟੀ ਔਰ ਇਹ ਜਿਹੜੀ ਅੱਜ ਦੀ ਚੋਣ ਹੋਈ ਹੈ ਇਹ ਦਿੱਲੀ ਦੇ ਵਿੱਚ ਨਹੀਂ ਦੁਨੀਆ ਦੇ ਵਿੱਚ ਆਪਣੀ ਇੱਕ ਮਿਸਾਲ ਰੱਖਣ ਵਾਲੀ ਹੈ ਕਿ ਇੰਨੀ ਵੱਡੀ ਜਿਹੜਾ ਮੰਡਟ ਮਿਲਣਾ ਇੱਕ ਪਾਸੇ ਵੱਲ ਸਾਰੇ ਮੈਂਬਰ ਖੜੇ ਹੋ ਕੇ ਚੋਣ ਕਰਨੀ ਔਰ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਮੈਨੂੰ ਲੱਗਦਾ ਹੈ ਕਿ ਪਿਛਲੇ ਸਮੇ ਤੋਂ ਜਦ ਤੋਂ ਅਸੀਂ ਇਹ ਪ੍ਰਬੰਧ ਚਲਾ ਰਹੇ ਹਾਂ ਹਮੇਸ਼ਾ ਇੱਕੋ ਧਿਆਨ ਰੱਖਿਆ ਹੈ ਕਿ ਧਰਮ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰੀਏ ਮਾਨਵਤਾ ਦੀ ਸੇਵਾ ਦੀ ਗੱਲ ਕਰੀਏ ਔਰ ਇਸੇ ਤਰੀਕੇ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਅਗਲਾ ਸਮਾਂ ਹੈ ਜੋ ਗੁਰੂ ਸਾਹਿਬ ਨੇ ਅਗੇ ਕਿਰਪਾ ਕੀਤੀ ਜਿੱਥੇ ਤੱਕ ਵੀ ਅਸੀਂ ਸੇਵਾ ਕਰਾਂਗੇ ਹਮੇਸ਼ਾ ਇਸ ਗੱਲ ਨੂੰ ਮੁੱਦੇ ਨੂੰ ਉੱਪਰ ਰੱਖ ਕੇ ਚੱਲਾਂਗੇ ਕਿ ਜਿਹੜਾ ਸਾਡੀ ਸਭ ਤੋਂ ਮੋਰਲ ਰਿਸਪੋਨਸੀਬਿਲਟੀ ਬਣਦੀ ਹੈ ਆਪਣੇ ਧਰਮ ਦੇ ਪ੍ਰਚਾਰ ਪ੍ਰਸਾਰ ਦੀ ਉਹਨੂੰ ਅੱਗੇ ਲੈ ਕੇ ਚੱਲੀਏ ਮੁੱਦੇ ਕੌਣ ਸẽ ਰਹੇਗੇ ਵੀ ਅੱਗੇ ਦਾ ਕਾਰਜਕਾਲ ਆਈ 350 ਸਾਲ ਦੇ ਦੇਖੋ ਗੁਰੂ ਘਰ ਦੇ ਵਿੱਚ ਮੁੱਦੇ ਪ੍ਰਚਾਰ ਦੇ ਹੁੰਦੇ ਨੇ ਮਾਨਵਤਾ ਦੀਆਂ ਸੇਵਾਵਾਂ ਦੇ ਹੁੰਦੇ ਨੇ ਮੁੱਦਿਆਂ ਦੇ ਵਿੱਚ ਮੁੱਦੇ ਆਲਰੇਡੀ ਚੱਲ ਰਹੇ ਨੇ ਉਹਦੇ ਧਰਮ ਦੇ ਵੀ ਪ੍ਰਚਾਰ ਪ੍ਰਸਾਰ ਵੀ ਚੱਲ ਰਿਹਾ ਹੈ ਔਰ ਮੈਡੀਕਲ ਸੇਵਾਵਾਂ ਵੀ ਚੱਲ ਰਹੀਆਂ ਹਨ ਮਾਨਵਤਾ ਦੀਆਂ ਦੂਜੀ ਸੇਵਾ ਐਜੂਕੇਸ਼ਨ ਸੇਵਾ ਵੀ ਚੱਲ ਰਹੀ ਹੈ ਇਹਨਾਂ ਦੇ ਵਿੱਚ ਰੋਜ਼ ਦੇ ਰੋਜ਼ ਜਿਹੜਾ ਡਿਵੈਲਪਮੈਂਟ ਹੁੰਦੀ ਹੈ ਇਜ਼ਾਫਾ ਹੁੰਦਾ ਉਹ ਹੋਰ ਤਰੀਕੇ ਨਾਲ ਬਤਾਵਾਂਗੇ ਜਿਹੜੀ ਸਾਡੀ ਗੁਰਤੇਗ ਬਾਦਲ ਸਾਹਿਬ ਦੀ 350 ਸਾਲਾਂ ਸ਼ਤਾਬਦੀ ਆ ਰਹੀ ਹੈ ਸਭ ਤੋਂ ਵੱਡਾ ਸਾਡਾ ਅੱਜ ਸਾਡਾ ਪ੍ਰੋਜੈਕਟ ਹੈ ਕਿ ਉਹ ਸ਼ਤਾਬਦੀ ਜਿਨੇ ਗੁਰਤੇਗ ਬਾਦਲ ਸਾਹਿਬ ਦੀ ਸ਼ਹਾਦਤ ਜਿਹੜੇ ਘਰ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਕਿਉਂਕਿ ਉਹ ਉਹ ਸ਼ਤਾਬਦੀ ਹੈ ਇਹ ਇਹ ਸ਼ਹਾਦਤ ਹੈ ਜਿਨੇ ਦੂਸਰੇ ਧਰਮ ਲਈ ਦਿੱਤੀ ਗਈ ਹੋਏ ਔਰ ਇਹ ایسی ਮਿਸਾਲ ਦੁਨੀਆ ਚ ਕੋਈ ਨਹੀਂ ਹੈ ਸੋ ਸਾਡਾ ਬੜਾ ਸਭ ਤੋਂ ਬੇਸਿਕ ਜ਼ਿੰਮੇਵਾਰੀ ਹੈ ਬੰਦੀ ਹੈ ਕਿ ਅਸੀਂ ਇਹਨੂੰ ਹਰ ਘਰ ਤੱਕ ਪਹੁੰਚਾਈਏ ਭਾਵੇਂ ਕਿਸੇ ਵੀ ਧਰਮ ਦਾ ਹੋਵੇ ਆ ਕੀ ਵੋਟਿੰਗ ਹੋਈ ਹੈ ਜਾਂ ਨਕੋ ਜੋ ਹੈ ਉਹ ਚੁਣੇ ਗਏ ਇੱਕੋ ਪ੍ਰੋਪਰ ਵੋਟਿੰਗ ਦਾ ਸਿਸਟਮ ਹੁੰਦਾ ਜਦ ਕੋਈ ਕੈਂਡੀਡੇਟ ਦਾ ਨਾਮ ਪ੍ਰਪੋਜ਼ ਕੀਤਾ ਜਾਂਦਾ ਉਸ ਪ੍ਰਪੋਜ਼ ਤੋਂ ਬਾਅਦ ਉਹਦੇ ਖਿਲਾਫ ਕੋਈ ਖੜਾ ਹੋਏ ਤਾਂ ਉਹਦੇ ਵਿੱਚ ਵੈਲਿਡਿਟੀ ਵੋਟਾਂ ਪੈਂਦੀਆਂ ਨੇ ਮਗਰ ਜਦ ਯੂਨੀਨਿਮਸਲੀ ਸਭ ਦੀ ਇੱਕੋ رائے ਉਹ ਉਸ ਵੋਟਿੰਗ ਪ੍ਰੋਸੈਸ ਦੇ ਵਿੱਚ ਅਨਪੂਰਨ ਗਿਨਾ ਜਾਂਦਾ ਹੈ ਔਰ ਐਸੀ ਤਰੀਕੇ ਦੇ ਨਾਲ ਸਾਡੇ ਪੰਜੋਂ ਜਿਹੜੇ ਆਫਿਸ ਬੀਅਰਰ ਨੇ ਜਿਹੜੇ ਐਗਜ਼ੈਕਟਿਵ ਹੈ 10 ਮੈਂਬਰਾਂ ਦੀ ਸਾਰੀ ਦੀ ਸਾਰੀ ਇੱਕ ਅਨਪੂਰਨਾਈ ਹੈ ਔਰ ਬੜੇ ਸੋਹਣੇ ਤਰੀਕੇ ਦੇ ਨਾਲ ਸਾਰਿਆਂ ਨੇ ਇੱਕ ਵਾਰ ਧੋਕੇ ਵੋਟਾਂ ਪਾਈਆਂ ਅਕਾਲੀ ਦਲ ਬਾਦਲ ਨੇ ਇਸ ਚੋਣ ਦਾ ਬਾਈਕਾਟ ਕੀਤਾ ਹੈ ਕਿਸ ਤਰੀਕੇ से आप देखो मैं पहले भी कहया ਸੀ ਇਹ ਬਾਈਕਾਟ ਨਹੀਂ ਹੈ ਇਹ ਉਹਨਾਂ ਦੀ ਜਿਹੜੀ ਹੈ ਐਬਿਲਿਟੀ ਨਹੀਂ ਸੀ ਇਲੈਕਸ਼ਨ ਲੜਨ ਦੀ ਮੈਂ ਹੁਣੇ ਦੱਸਿਆ ਕਿ ਪੰਜ ਆਫਿਸ ਬੀਅਰਰ ਔਰ 10 ਐਗਜ਼ੈਕਟਿਵ ਦੇ ਮੈਂਬਰ ਹੁੰਦੇ ਨੇ ਉਹਨਾਂ ਕੋਲ ਮੈਂਬਰ ਹੀ 12 ਨੇ ਉਹ ਇਹ ਲੜਨ ਦੇ ਐਲੀਜੀਬਲ ਹੀ ਨਹੀਂ ਹੈਗੇ ਇਸ ਕਰਕੇ ਇਹਨੂੰ ਭਾਨਾ ਜੋ ਮਰਜ਼ੀ ਲਾਉਂਦੇ ਰਹਿਣ ਕਿ ਕਦੀ ਅਸੀਂ ਇਸਤੀਫਾ ਦੇ ਰਹੇ ਆਂ ਕਦੀ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਜਾ ਕੇ ਉਹਦੇ ਪੀਐਨ ਨੂੰ ਮਿਲ ਕੇ ਆ ਕੇ ਉਹਨੂੰ ਚਿੱਠੀ ਫੜਾ ਕੇ ਆ ਗਏ ਨੇ ਸੋ ਇਹ ਲੋਕਾਂ ਨੂੰ ਤੇ ਗੁੰਮਰਾਹ ਕਰ ਸਕਦੇ ਨੇ ਮਗਰ ਜਿਸ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਜਾ ਕੇ ਆਪਣੀ ਪ੍ਰੇਅਰ ਕੀਤੀ ਕਿ ਇਸ ਇਲਾਕੇ ਨੂੰ ਰੋਕਿਆ ਜਾਏ ਉਹ ਕਿਹੜੀ ਇਲੈਕਸ਼ਨ ਹੈ ਜਿਹੜੀ ਪਿਛਲੇ 1.5 ਸਾਲ ਤੋਂ ਤੁਸੀਂ ਸ਼ੋਰ ਮਚਾਈ ਜਾ ਰਹੇ ਹੋ ਕਿ ਇਲੈਕਸ਼ਨ ਕਰਾਓ ਇਲੈਕਸ਼ਨ ਕਰਾਓ ਜਦਾਂ ਅਜੇ ਇਲੈਕਸ਼ਨ ਹੁੰਦੀ ਹੈ ਕਿਉਂਕਿ ਇਲੈਕਸ਼ਨ ਤੇ ਨੰਬਰਾਂ ਨਾਲ ਹੋਣੀ ਹੈ ਮੈਂਬਰਾਂ ਨਾਲ ਹੋਣੀ ਹੈ ਜਦ ਤੁਹਾਡੇ ਕੋਲੋਂ ਮੈਂਬਰ ਨਹੀਂ ਨੇ ਤੁਹਾਡੇ ਕੋਲੋਂ ਨੰਬਰ ਨਹੀਂ ਨੇ ਸਿਫਤ ਤੁਸੀਂ ਦਿੱਲੀ ਦੀ ਸੰਗਤ ਕਰੋ ਕਿੰਨੇ ਦਿਨ ਮਿੱਟੀ ਪਾ ਲੋਗੇ ਅੱਖਾਂ 'ਚ ਲੋਕਾਂ ਦੀਆਂ ਮਗਰ ਸਭ ਨੂੰ ਪਤਾ ਹੈ ਕਿ ਅੱਜ ਜੋ ਹਾਲਾਤ ਸਰਦਾਰ ਪਰਮਜੀਤ ਸਿੰਘ ਸਰਨਾ ਦੀ ਅਗਵਾਈ ਚ ਅਕਾਲੀ ਦਲ ਦਾ ਹੋਇਆ ਇੰਨਾ ਬੁਰਾ ਹਾਲ ਕਦੀ ਅਕਾਲੀ ਦਲ ਦਾ ਨਹੀਂ ਹੋਇਆ ਔਰ ਇਹ ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਅੱਜ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਬੰਦਾ ਢੀਂਗਾ ਮਾਰਦਾ ਸੀ ਕਿ ਅੱਜ ਲੁਧਿਆਣੇ ਵਿੱਚ ਮੇਰਾ ਪਰਿਵਾਰ ਹੈ ਲੁਧਿਆਣੇ ਵਿੱਚ ਮੇਰਾ ਕਾਲਜ ਹੈ ਲੁਧਿਆਣੇ ਵਿੱਚ ਮੈਂ ਮਾ ਲੁਧਿਆਣੇ ਦੀ ਬਾਈ ਇਲੈਕਸ਼ਨ ਤੇ ਕੀ ਹਾਲ ਕਰਕੇ ਆਏ ਆ ਮੈਂ ਅੱਜ ਵੀ ਅਗਰ ਸਰਦਾਰ ਸੁਭੀਸ਼ ਸਿੰਘ ਬਾਦਲ ਨੂੰ ਸਮਝ ਨਹੀਂ ਆਂਦੀ ਤੇ ਮੈਂ ਸਮਝਦਾ ਫਿਰ ਗੁਰੂ ਹੀ ਰੱਖਦਾ ਸਾਡੀ ਆਈਡੀਆ ਦੱਲ ਦਿੱ ਦਿੱ ਦਿੱਲੀ ਸਿੱਖ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਬਾਈ ਐਨਿਵਰਸਰੀ ਇਲੈਕਸ਼ਨ ਜਿਹੜੀ ਕੰਡਕਟ ਹੋਈ ਆ ਬੜੇ ਸ਼ਾਂਤਮਈ तरीके ਦੇ ਨਾਲ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੈਂਬਰ ਸਾਹਿਬਾਨ ਨੇ ਆਫਿਸ ਬੇਦਰ ਚੁਣੇ ਹੈ ਐਗਜ਼ੀਕਟਿਵ ਚੁਣੀ ਹੈ ਦਾਸ ਨੂੰ ਦੁਬਾਰਾ ਤੋਂ ਸਮੂਹ ਮੈਂਬਰ ਸਾਹਿਬਾਨ ਨੇ ਅਨ ਅਪੋਸਲੀ ਜਰਨਲ ਸਕੱਤਰ ਦੀ ਸੇਵਾ ਬਖਸ਼ੀ ਆ ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਨ੍ਹਾਂ ਨੇ ਇਹ ਬਖਸ਼ਿਸ਼ ਕੀਤੀ ਆ ਟੁੱਟ ਕੇ ਦਾਸ ਕੋ ਲੋ ਪਹਿਲੇ ਵੀ ਸੇਵਾ ਲਈ ਹੈ ਔਰ ਅੱਗੇ ਵੀ ਸੇਵਾ ਕਰਨ ਦਾ ਗੁਰੂ ਸਾਹਿਬ ਨੇ ਮਾਨ ਬਖਸ਼ਿਆ ਸੋਦਾਸ ਚੜ੍ਹਦੀ ਕਲਾ ਦੇ ਵਿੱਚ ਸੇਵਾ ਨਿਭਾਏਗਾ ਜਿਹੜੇ ਸਾਡੇ ਕਾਰਜ ਅਸੀਂ ਆਰੰਭੇ ਸੀ ਉਹਨਾਂ ਨੂੰ ਮੁਕੰਮਲ ਕਰਾਂਗੇ ਚਾਹੇ ਉਹ ਹਸਪੀਟਲ ਦਾ ਪ੍ਰੋਜੈਕਟ ਸੀ ਬੇਸ਼ੱਕ ਅਸੀਂ ਹਸਪੀਟਲ ਸ਼ੁਰੂ ਕੀਤਾ ਲੇਕਿਨ ਉਸ ਦਾ ਅਗਲੇ ਫੇਸ ਦੇ ਉੱਤੇ ਤੁਰੰਤ ਕੰਮ ਕਰਾਂਗੇ ਐਜੂਕੇਸ਼ਨ ਦੇ ਉੱਤੇ ਮੇਰਾ ਇੱਕ ਸੁਪਨਾ ਹੈ ਕਿ এডਿਕੇਸ਼ਨ ਜਿਹੜੇ ਸਕੂਲ ਹੈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਇਹਨਾਂ ਦੀ ਗਲੋਰੀ ਵਾਪਸ ਲਿਆਂਦੀ ਜਾਏ ਮੈਂ ਪਿਛਲੇ 3 ਸਾਲ ਤੋਂ ਇਹਨਾਂ ਦੇ ਕੰਮ ਕਰ ਰਿਹਾ ਸੀ ਔਰ ਬਹੁਤ ਚੰਗੇ ਰਿਜ਼ਲਟ ਆ ਰਹੇ ਸੀ ਇਹਨਾਂ ਨੂੰ ਹੋਰ ਅੱਗੇ ਵਧਾਵਾਂਗੇ ਇਸੇ ਤਰ੍ਹਾਂ ਹੀ ਗੁਰਮਤ ਪ੍ਰਚਾਰ ਜਿਹੜਾ ਕਿ ਬਹੁਤ ਬੁਲੰਦੀਆਂ ਤੇ ਅਸੀਂ ਲੈ ਕੇ ਗਏ ਸੀ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਵੀ ਉਸ ਨੂੰ ਅੱਗੇ ਵਧਾਇਆ ਜਾਏਗਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਸ਼ਤਾਬਦੀ ਹੈ ਉਸ ਨੂੰ ਬੜੇ ਹੀ ਸ਼ਰਧਾਪੂਰਵਕ ਤੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਏਗਾ ਸ਼੍ਰੀ ਹਰਮੰਦਰ ਸਾਹਿਬ ਮਹਾਰਾਜ ਜੀ ਦੇ 400 ਸਾਲਾ ਜੋ ਨੀ ਪੱਥਰ ਹੈ ਉਸ ਦਾ 400 ਸਾਲਾ ਆ ਰਿਹਾ ਹੈ ਉਸ ਨੂੰ ਘਰ-ਘਰ ਤੱਕ ਪਹੁੰਚਾਇਆ ਜਾਏਗਾ ਸੰਦੇਸ਼ ਸਰਪੰਚ ਜੀ ਵਾਲਤਾ ਦਾ ਸੋ ਇਹ ਬਹੁਤ ਸਾਰੇ ਪ੍ਰੋਜੈਕਟ ਹੈ ਜਿਨ੍ਹਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਂਗੇ ਕਾਲੋ ਸਾਹਿਬ ਮੇਰਾ ਸਵਾਲ ਇਹ ਹੈ ਕਿ ਇਹ ਜੋ ਅੰਤ੍ਰ임 ਚੋਣ ਹੋਏ ਹੈ ਇਹ ਕਿਹ 6 ਮਹੀਨੇ ਕੇ ਲਈ ਹੈ ਜਾਂ ਫਿਰ 2 ਸਾਲ ਕੇ ਲਈ ਹੈ ਦੇਖੋ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਸਾਡਾ ਕੰਮ ਸੀ ਨੋਟੀਫਿਕੇਸ਼ਨ ਕਿਉਂਕਿ ਆਪੋਜੀਸ਼ਨ ਵੀ ਪਿਛਲੇ 1 ਸਾਲ ਤੋਂ ਇਸ ਗੱਲ ਦਾ ਰੋਲਾ ਪਾ ਰਹੇ ਸੀ ਕਿ ਜਨਰਲ ਬਾਈ ਇਲੈਕਸ਼ਨ ਨਹੀਂ ਕਰਾ ਰਹੇ ਸੋ ਇਹ ਨੋਟੀਫਿਕੇਸ਼ਨ ਹੋਇਆ ਸੀ ਇਲੈਕਸ਼ਨ ਹੋ ਗਈ ਆ ਅੱਗੇ ਜੋ ਕਾਨੂੰਨੀ ਤੌਰ ਦੇ ਉੱਤੇ ਹੋਏਗਾ ਉਸ ਦੇ ਉੱਤੇ ਅਸੀਂ ਫੁੱਲ ਚੜਾਵਾਂਗੇ ਅਸੀਂ ਹਮੇਸ਼ਾ ਹੀ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ